ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਿਰਖ ਪਰਖ ਤਸੱਲੀ ਕਰਕੇ ਆਪਣੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜੇ, ਮਾਤੜ ਦਾ ਕੋਈ ਆਪਣੀ ਖਰੀਦਦਾਰੀ ਕਰ ਸਕੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਸੁਰਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਮੰਗੇ ਕੋਲ ਆਏ ਆ। ਚਾਰ ਵਹਿੜਾਂ ਲੈ ਕੇ ਆਇਆ ਏ, ਬਿਲਕੁਲ ਨਿੱਕੇ ਨਿੱਕੇ ਜਾਇਜ਼ ਰੇਟ ਦੀਆਂ। ਜੁੜੇ ਰਹੋ, ਬਣੇ ਰਹੋ ਐਂਡ ਤੱਕ। ਆਓ ਕਰੀਏ ਗੱਲਬਾਤ। ਬਾਈ ਮੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿੱਦਾਂ, ਠੀਕ ਏ?
ਵਧੀਆ ਵਧੀਆ, ਕਿਰਪਾ ਮਾਲਕ ਦੀ।
ਕਿੱਦਾਂ, ਵਧੀਆ ਚੱਲਦਾ?
ਹਾਂਜੀ ਹਾਂਜੀ, ਬੜੀ ਮਹਾਰਾਜ ਜੀ ਦੀ।
ਕਿਰਪਾ ਚਲੋ, ਗੁਰੂ ਰਾਮਦਾਸ ਕਿਰਪਾ ਹੀ ਰੱਖੇ ਨਾ।
ਹਾਂਜੀ, ਹਾਂਜੀ ਹਾਂਜੀ ਮਹਾਰਾਜ।
ਆ ਤੇ ਹੋਰ?
ਵਧੀਆ ਵਧੀਆ ਜੀ।
ਐਡਰੈਸ ਕਰਕੇ ਨੋਟ ਕਰਾਂ।
ਹਾਂਜੀ ਹਾਂਜੀ।
ਪਿੰਡ?
ਪਿੰਡ ਹੈਗਾ ਸੁਰਸਿੰਘ ਜੀ।
ਹਾਂ।
ਹਾਂਜੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਹੈਗੀ ਆਪਾਂ ਨੂੰ ਪੱਟੀ।
ਹਾਂਜੀ। ਮੋਬਾਈਲ ਨੰਬਰ ਜੀ?
ਤੇ ਮੋਬਾਈਲ ਨੰਬਰ ਹੈਗਾ 8427350471।
ਵਾਹ।
ਹਾਂਜੀ।
ਤੇ ਚਾਰ ਵਹਿੜਾਂ?
ਹਾਂਜੀ ਹਾਂਜੀ, ਚਾਰ ਵਹਿੜਾਂ।
ਠੀਕ ਆ।
ਹਾਂਜੀ।
ਸਾਰੇ ਨਿੱਕੇ ਮੋਟੇ ਵੱਡੇ ਭਾ?
ਹਾਂਜੀ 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 ਹਾਂਜੀ।
ਹਨਾ? ਕਰਾਓ ਸੀ?
ਹਾਂਜੀ ਹਾਂਜੀ।
ਪਿਓਰ ਵਾਲੀ ਕੋਈ ਵੀ ਨਹੀਂ?
ਨਹੀਂ, ਪਿਓਰ ਵਾਲੀ ਨਹੀਂ ਕੋਈ।
ਤੇ ਇਹ ਤੋਂ ਕਰਕੇ ਸ਼ੁਰੂਆਤ ਆ?
ਜੇ ਤੋਂ ਮਰਜ਼ੀ ਕਰ ਲਓ ਵੀਰ ਜੀ।
ਸੂਈ ਸਵਾਈ?
ਹਾਂਜੀ ਹਾਂਜੀ ਹਾਂਜੀ।
ਹਨਾ? ਬਾਈ ਜੀ, ਕਿੰਨਾ ਦੁੱਧ ਹੋਊਗਾ ਵਹਿੜ ਕੋਲ?
ਤੇ ਦੁੱਧ ਵੀਰ ਜੀ ਇਸ ਵੈੜ ਦੇ ਕੋਲ 12 ਕਿਲੋ ਦੁੱਧ ਠਾਰਿਆ ਦੁੱਧ ਹੋਊਗਾ ਵੀਰ ਜੀ।
ਤੇ ਮਗਰ ਵੱਛੀ?
ਹਾਂਜੀ ਹਾਂਜੀ, ਮਗਰ ਵੱਛੀ ਜੀ।
ਹਨਾ? ਵੱਛੀ ਆ ਗਈ ਹਨਾ।
ਹਾਂਜੀ ਹਾਂਜੀ
ਚਲੋ, 12 ਕਿਲੋ ਸੱਜਣੋ ਜਿਹੜਾ ਠਾਰਿਆ ਦੁੱਧ ਹੋਊਗਾ।
ਹਾਂਜੀ ਹਾਂਜੀ
ਤੇ ਹਵਾਨੇ ਦੇ ਨਾੜਾਂ ਨੂੜਾਂ ਤੁਸੀਂ ਵੇਖ ਸਕਦੇ ਜੇ ਕਿਵੇਂ ਚਮਕਦੀਆਂ, ਥਣ ਕੱਲਾ ਕੱਲਾ ਲੱਗਾ ਏ, ਚਾਰੇ ਥਣ ਇੱਕੋ ਜਿਹੇ ਬਰਾਬਰ ਆ, ਕੋਈ ਵੱਧ ਘੱਟ ਨਾ ਹੋਊਗਾ ਹਨਾ ਬਾਈ ਜੀ?
ਹਾਂਜੀ ਹਾਂਜੀ ਹਾਂਜੀ। ਨਾ ਜੀ ਨਾ।
ਤੇ ਮਗਰ ਵੀ ਵੱਛੀ ਆ ਗਈ ਆ।
ਹਾਂਜੀ ਹਾਂਜੀ
ਤੇ ਤੋਰਾ ਤੁਹਾਨੂੰ ਖੋਲ ਕੇ ਚੈੱਕ ਕਰਵਾਓ।
ਹਾਂਜੀ।
ਤੇ ਸੂਆ ਬਾਈ ਜੀ ਪਹਿਲਾ ਤੇ ਦੂਜਾ ਹੋਊਗਾ?
ਲਓ ਵੀਰ ਜੀ, ਸੂਆ ਪਹਿਲਾ ਪਹਿਲਾ ਵੀਰ ਜੀ, ਪਲੂਣ ਪਲੂਣ।
ਪਲੂਣ ਆ ਗਈ ਹਨਾ।
ਤੇ ਇੱਧਰ ਵਿਖਾਓ ਵੀਰ ਉਹਨਾਂ ਨੂੰ, ਹੈਗੀ ਵੀ ਇੱਧਰ ਵੇਖੋ, ਬਿਲਕੁਲ ਦੋ ਦੰਦ, ਬਿਲਕੁਲ ਦੋ ਦੰਦ।
ਠੀਕ ਹੈ। ਹਾਂ, ਦੋਂਦੀ ਆ ਹਨਾ, ਦੋ ਦੰਦ ਆ ਸੱਜਣੋਂ ਵਾਕਈ।
ਹਾਂਜੀ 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 ਹਾਂਜੀ, ਦੁੱਗੀ।
ਦੁੱਗੀ ਹੋ ਗਈ ਆ। ਚਲੋ ਜਿੰਦੀ ਰਵੇ ਕਰਮਾਂ ਵਾਲੀ।
ਹਾਂਜੀ ਹਾਂਜੀ। ਆ ਫੜ ਬੱਚੀ ਨੂੰ।
ਲਓ ਜੀ ਸੱਜਣੋ, ਤੇ ਦੋ ਦੰਦ ਹੋ ਗਈ ਵੱਛੀ।
ਹਾਂਜੀ ਹਾਂਜੀ
ਚਲੋ ਤੋਰ ਦੋ ਲੰਮੀ, ਬੱਚਾ ਵੀ ਨਾਲ ਤੋਰ ਦੋ, ਪਰੇ ਨੂੰ ਤੋਰ ਦੋ, ਇਕੱਠੇ ਤੋਰ ਦੋ। ਲਓ ਜੀ, ਕਈ ਜਾਨਵਰ ਜਿਹੜਾ ਨਾ ਬੱਚੇ ਦਾ ਬਾਹਲਾ ਕਰਦੇ ਆ।
ਹਾਂਜੀ ਹਾਂਜੀ, ਬੱਚੇ ਦਾ ਜ਼ਿਆਦਾ।
ਹਾਂ, ਥਣ ਬੜਾ ਸੋਹਣਾ ਲੱਗਾ, ਮੱਝਾਂ ਵਾਲਾ ਥਣ ਹੈ ਸੱਜਣੋ, ਮੋਟਾ ਮੋਟਾ ਥਣ ਆ।
ਹਾਂਜੀ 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 ਹਾਂਜੀ।
ਲੈ ਆਓ ਬਾਈ ਜੀ।
ਬਾਕੀ ਉਮਰ ਨਿਆਣੀ ਹੈ ਨਾ ਵੀਰ ਜੀ ਅਜੇ।
ਹਾਂ, ਲਓ ਜੀ ਸੱਜਣੋ, ਤੇ ਚੰਗੀ ਆ, ਚਲੋ ਜਿੰਨੇ ਜੋਗੀ ਹੈਗੀ ਆ, ਬੱਚੇ ਦਾ ਕਰਕੇ ਚਲੋ ਕਾਹਲਾ ਪਸ਼ੂ ਪੈਂਦਾ ਹੀ ਆ।
ਥੋੜਾ ਜਿਹਾ ਕਰਦਾ ਡੰਗਰ ਆਇਆ ਹੋਇਆ, ਥਣ ਬਹੁਤ ਸੋਹਣਾ ਲੱਗਾ ਹਨਾ।
ਇੱਕ ਉਮਰ ਨਿਆਣੀ ਆ ਨਾ।
ਉਮਰ ਨਿਆਣੀ ਹੈ, ਹਾਂ ਪੈ ਗਈ ਤੂੰ ਕੀ ਆਂਦੇ ਹੁੰਦੇ ਆ ਵਸ ਕਿੰਨਾ ਦੇ।
ਉਮਰ ਨਿਆਣੀ ਕਰਕੇ ਕਰਦੀ ਆ। ਹਾਂਜੀ,
ਅਗਲਾ ਸਟੈਪ ਆਉਂਦਾ ਬਾਈ ਮੰਗਾ ਜੀ,
ਹਾਂਜੀ।
ਨਾ ਹੀ ਕਰੀਏ ਸਟੈਪ ਅਗਲੇ ਹਨਾ।
ਇਹ ਨਾ ਇਹ ਬਾਕੀ ਫੈਮਿਲੀ ਸਾਰੀ ਬਾਹਰ ਸੀ ਤੇ ਬੀਬੀ ਪਾਪਾ ਹੀ ਇੱਥੇ ਇਕੱਲੇ ਸੀ।
ਹਾਂ, ਅੱਛਾ,
ਉਹ ਚੋਣ ਜੋਗਾ ਹੀ ਬਸ, ਮਤਲਬ ਜਿੰਨਾ ਕੁ ਮਤਲਬ ਚਾਹ ਪਾਣੀ ਜੋਗਾ ਚੋਂਦੇ ਸੀ ਤੇ ਬਾਕੀ ਇਹਨੂੰ ਕਰਮ ਵਾਲੀ ਨੂੰ ਛੱਡਦੇ ਰਹੇ ਜੀ।
ਕਿੰਨਾ ਬਾਈ ਜੀ ਹੁਣ ਦੁੱਧ ਪੱਕਾ ਦੱਸਿਆ ਜੀ?
ਦੁੱਧ ਇਸ ਟਾਈਮ ਤੇ 12 ਕਿਲੋ ਹੋਊਗਾ ਵੀਰ ਜੀ।
ਤੇ ਮੁੱਲ ਕਿੰਨਾ ਕਰ ਦਈਏ?
ਮੁੱਲ ਵੀਰ ਜੀ ਲੈਣ ਦੇਣ ਵਾਲਾ ਜਾਇਜ਼ ਕਰਨਾ ਜੇ, ਇੱਕੋ ਗੱਲ ਕਰਨੀ ਜੇ ਵੀਰ ਜੀ ਆਪਾਂ।
ਹਾਂ,
ਲੈਣ ਦੇਣ ਮੁੱਲ ਹੀ 40,000 ਰੁਪਈਆ।
ਤੇ ਪਿਆਰ ਮੁਹੱਬਤ ਕਰਕੇ ਐਂਡ।
ਪਿਆਰ ਮੁਹੱਬਤ ਇੱਕੋ ਹਜ਼ਾਰ ਹੋਣਾ ਵੀਰ ਜੀ।
ਹੈਂ,
ਇੱਕੋ ਹਜ਼ਾਰ।
ਜਾਇਜ਼ ਕਰ ਦਈਏ ਹੋਰ ਥੋੜਾ ਹੋਰ ਕਰ ਦਈਏ
ਹਾਂਜੀ, ਵੀਰ ਜੀ। ਹਾਂ ਨਾ ਇੱਕੋ ਗੱਲ ਹੋਣੀ ਜੀ, 37,000 ਦੀ ਵੀਰ ਜੀ ਵੱਛੀ ਹੋਣੀ ਜੀ।
36 ਦੀ ਜੇਰ ਕੇ ਜਾਣ ਕੇ ਹੈਂ
ਨਹੀਂ, 36,000 ਦੀ ਵੀਰ ਜੀ। ਵੱਜਦਾ ਨਹੀਂ ਕੋਈ ਸੰਧੂ ਸਾਹਿਬ, ਨਾ ਖਿੱਚਿਆ ਜਾ, ਨਾ ਖਿੱਚਿਆ ਜਾਇਆ ਕਰੋ, ਖਿੱਚੇ ਤੇ ਖਿੱਚ ਤੇ ਖਿਚਾਉਂਦੇ ਬੜਾ ਤੁਸੀਂ, ਵੱਜਦਾ ਨਹੀਂ ਕੋਈ।
36 ਦੀ ਨਹੀਂ ਹੁੰਦੀ।
ਹਾਂ, 37,000 ਦੀ।
ਚਲੋ ਤੇ ਆਹ ਵੱਛੀ ਆ, ਵਾਈਟ ਆ ਗਈ ਹਨਾ, ਚਿੱਟੀ ਵੱਛੀ ਆ ਗਈ ਸੱਜਣੋ, ਨਾੜੂ ਨਾਲ ਵੱਛੀ ਦਾ।
ਹਾਂਜੀ ਹਾਂਜੀ, ਇਹ ਹਾਂਜੀ ਹਾਂਜੀ, ਹਾਂਜੀ ਹਾਂਜੀ, ਨਾੜੂ ਨਾਲ ਜੀ, ਤਾਜੀ ਤਾਜੀ, ਬਿਲਕੁਲ ਤਾਜੀ ਵੀਰ ਜੀ।
ਇਹ ਤਾਜੀ ਸੂਈ ਲੱਗਦੀ ਹਨਾ। ਲਓ ਸੱਜਣੋ, ਬਿਲਕੁਲ ਗਿੱਲਾ ਨਾੜੂ ਆ ਵੱਛੀ।
ਹਾਂਜੀ, ਬਿਲਕੁਲ ਬਿਲਕੁਲ ਵੀਰ ਜੀ।
ਹਾਂ,
ਇਹ ਬੌਲੇ ਤੋਂ ਵੀਰ ਜੀ ਸਟਾਰਟਿੰਗ ਬੜੀ ਸੋਹਣੀ ਹੋਈ ਏ।
ਲਓ
ਹਾਂਜੀ, ਬੌਲੇ ਤੋਂ ਬਹੁਤ ਸੋਹਣੀ ਸਟਾਰਟਿੰਗ ਹੋਈ ਜੀ ਇਹਦੀ।
ਲਓ ਜੀ,
ਹਾਂਜੀ,
ਬਹੁਤ ਸੋਹਣੀ,
ਹਾਂਜੀ,
ਵਾਕਿਆ ਹੀ ਕਮਾਲ ਹੀ ਕਰੀ ਫਿਰਦੀ ਹੈ, ਫੁੱਟਬਾਲ ਹੀ ਬਣੀ ਫਿਰਦੀ ਆ।
ਕਮਾਲ ਹੀ ਕਮਾਲ ਹੀ ਕਮਾਲ ਹੀ। ਹਾਂਜੀ ਹਾਂਜੀ
ਕਿਆ ਬਾਤ ਹੈ ਬਾਈ ਮੰਗਾ ਜੀ, ਵੱਛੀ ਬੜੀ ਪਿਆਰੀ ਤੇ ਆਪ ਵੀ ਵੱਛੀ ਹੋਣੀ ਆ।
ਹਾਂਜੀ ਹਾਂਜੀ ਹਾਂਜੀ, ਇਹ ਚਾਰ ਦੰਦ ਆ ਵੀਰ ਜੀ।
ਮੂੰਹ ਤੋਂ ਕੀ ਹੋ ਗਈ? ਚੌਗੀ ਹੋ ਗਈ ਹਨਾ।
ਹਾਂਜੀ ਹਾਂਜੀ ਹਾਂਜੀ, ਹਾਂ, ਤਾਜੀ ਸੂਈ ਹੈ ਨਾ, ਅਜੇ ਬੱਚੇ ਕਰਕੇ ਕਰਦੀ।
ਧਿਆਨ ਨਾਲ ਜੀ, ਵੱਛੀ ਡੇਪੀ ਆ, ਨਿਆਣੀ ਅਜੇ। ਚਲੋ ਲੈ ਚਲੋ। ਹਾਂ ਚਲੋ।
ਹਾਂਜੀ,
ਲਓ ਜੀ ਸੱਜਣੋ, ਬਿਲਕੁਲ ਤਾਜੀ ਸੂਈ ਆ, ਕੋਈ 2-3 ਦਿਨਾਂ ਦੀ ਸੂਈ ਹੋਊਗੀ।
ਬਿਲਕੁਲ ਬਿਲਕੁਲ।
ਤੇ ਕਿੰਨਾ ਬੌਲਾ ਹੋਊਗਾ ਬਾਈ ਜੀ?
ਇਹ ਬੋਲਾ ਵੀਰ ਜੀ, ਇਹਦੇ ਥੱਲੇ ਸਟਾਰਟਿੰਗ ਤੁਹਾਨੂੰ ਦੱਸਣ ਡਿਆ ਵੀ ਬਹੁਤ ਸੋਹਣੀ ਫੜੀ ਜੇ ਇਹਨੇ।
ਅੱਛਾ
ਹਾਂਜੀ, ਇਹਨੇ 12 ਕਿਲੋ ਤੋਂ ਸਟਾਰਟਿੰਗ ਫੜੀ ਜੇ।
ਠੀਕ ਆ, 12 ਕਿਲੋ।
ਹਾਂਜੀ ਹਾਂਜੀ,
ਇਹ ਤਾਂ ਨਹੀਂ ਜਾਂਦੀ 15-16 ਤੋਂ,
ਇਹ ਦਊ ਦੁੱਧ ਦੀ 15 ਕਿਲੋ ਦੁੱਧ।
ਬੜੇ ਆਰਾਮ ਨਾਲ। ਹੁਣ
ਫਿਰ ਚੱਡਾ ਵੇਖੋ, ਐ ਪੱਥਰ ਵਰਗਾ, ਕੋਈ ਭਲ ਨਹੀਂ, ਕੋਈ ਛੱਲ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਐ ਬਿਲਕੁਲ ਨਿੱਗਰ ਲੇਵਾ।
ਫਾੜੀ ਵਾਲਾ ਚੱਡਾ,
ਹਾਂਜੀ ਹਾਂਜੀ ਹਾਂਜੀ
ਲੇਵੇ ਨਿੱਗਰ ਦੀ ਹਨਾ, ਬਿਲਕੁਲ ਓਕੇ ਰਿਪੋਰਟ ਆ ਸੱਜਣੋ। ਥਣ ਲੇਵੇ ਦੀ ਬਿਲਕੁਲ ਉਹ ਥਣ ਲੇਵਾ ਪੱਧਰ ਆ ਤੇ ਫਾੜੀ ਵਾਲਾ ਚੱਡਾ ਜਿਹਨੂੰ ਕਹਿ ਸਕਦੇ ਹਨਾ।
ਹਾਂਜੀ ਹਾਂਜੀ ਹਾਂਜੀ, ਹਾਂ, ਫਾੜੀ ਵਾਲਾ ਚੱਡਾ ਵੀਰ ਜੀ। ਹਾਂ, ਵੇਖ ਲਓ।
ਠੀਕ ਆ, ਤੇ ਅੱਗੇ ਆ ਗਈ ਸਾਹੀਵਾਲ ਹਨਾ।
ਹਾਂ ਹਾਂਜੀ, ਇਹਦਾ ਰੇਟ
ਇਹਦਾ ਬਾਈ ਜੀ ਹਜੇ ਰੇਟ ਕੀ ਕਰਤਾ? ਸੌਰੀ,
ਇਹਦਾ ਵੀਰ ਜੀ ਰੇਟ ਆਪਾਂ ਕਰਦੇ ਜੇ 55,000 ਰੁਪਈਆ।
ਅੱਛਾ।
ਹਾਂਜੀ।
ਜੈਸ ਨੋ?
ਜੈਸ ਨੋ ਹੋਣੀ ਜੇ, ਇੱਕੋ ਹੀ ਗੱਲ ਕਰ ਦਈਏ ਵੀਰ ਜੀ।
ਜੀ ਜੀ।
56,000 ਰੇਟ ਜੇ।
50 ਦੀ ਹਾਂ ਤੇ ਨਾ, ਜਿੱਚੋਂ 100 ਰੁਪਈਆ ਛੋੜ ਕਰਨੇ ਆ।
ਵੇਖ ਲਓ ਹੁਣ ਤੁਹਾਡੇ ਕਹਿਣ ਤੇ ਜੇ।
ਓਕੇ ਰਿਪੋਰਟਾਂ।
ਜੋ ਤੁਸੀਂ ਕਹਿਤਾ ਸੋ ਉਸ ਤਰ੍ਹਾਂ ਮੈਂ ਚਲੋ ਥੋੜੀ ਛੋੜ ਕਰਨੀ।
ਸੱਤ। ਚੱਲ ਕੋਈ ਨਹੀਂ, ਜਾਣ।
ਚਲੋ ਕੋਈ ਨਹੀਂ।
ਤੇ ਆ ਅੱਗੇ ਤੀਜੇ ਨੰਬਰ ਤੇ ਆ ਗਈ ਗੱਭਣ, ਹਨਾ?
ਹਾਂਜੀ, ਹਾਂਜੀ।
ਤਿਆਰੀ ਤੇ।
ਹਾਂਜੀ, ਹਾਂਜੀ।
ਤੇ ਲੜ ਲੂੜ ਇਹਦੇ ਬੜੇ ਪਏ ਬਾਈ।
ਹਾਂਜੀ, ਹਾਂਜੀ।
ਢਿੱਲ ਬੜੀ ਪਈ ਇਹਦੇ ਵੀ।
ਹਾਂਜੀ, ਹਾਂਜੀ। ਅਜੇ ਵੱਛੀ ਲੈ ਜਾਊ 2-4 ਦਿਨ।
ਲੈ ਜਾਣੀ ਬਾਈ, ਜਿੰਨੀ ਝੋਲੀ ਆ ਨਾ, ਸਾਰੀ ਬੈਕਗਰਾਉਂਡ ਬਾਹਰ ਹੀ ਨਿਕਲਣੀ ਆ।
ਹਾਂਜੀ, ਹਾਂਜੀ।
ਹਨਾ?
ਹਾਂਜੀ।
ਠੀਕ ਹੈ। ਹਾਂ।
ਕ੍ਰੋਸ ਦੇ ਵਿੱਚ ਜੀ।
ਕ੍ਰੋਸ, ਕ੍ਰੋਸ ਹੀ ਆ।
ਹਾਂਜੀ।
ਮਾਲ ਹੀ ਬਾਈ ਜੀ ਹੁਣ ਕ੍ਰੋਸ ਚੱਲਣ ਡਿਆ, ਹਨਾ? ਠੀਕ ਹੈ। ਲੈ ਆਓ।
ਤੇ ਬਾਕੀ ਥਣ ਵੇਖ ਲਓ ਵੀਰ ਜੀ।
ਬਹੁਤ ਸੋਹਣਾ।
ਬਹੁਤ ਸੋਹਣਾ ਲੱਗਾ ਜੀ।
ਹੈਂ? ਕਮਾਲ ਹੀ ਆ ਥਣ ਵੱਲੋਂ। ਰੁਗ ਰੁਗ ਦਾ ਮੋਟਾ। ਬੜੀ ਢਿੱਲ ਢੁੱਲ ਪਈ ਆ।
ਹਾਂਜੀ, ਹਾਂਜੀ।
ਕੀਮਤ ਫਿਰ ਬਾਈ ਜੀ ਇਹਦੀ?
ਕੀਮਤ ਵੀਰ ਜੀ ਮੁੱਲ ਤੇ ਕਰਦਾ ਵਾ ਵੀ 50,000 ਕਰੀਏ।
ਅੱਛਾ।
ਹੈਂ?
ਠੀਕ ਆ।
ਪਰ ਆਪਾਂ ਦੇਣ ਲੈਣ ਵਾਲੀ ਇੱਕੋ ਗੱਲ ਹੀ ਕਰਨੀ ਜੀ।
45।
ਹਾਂਜੀ।
45।
43,000 ਦੀ ਵੀਰ ਜੀ ਵੱਛੀ ਦੇ ਦਾਂਗੇ।
ਦੋ ਹੋਰ ਆ।
ਦੋ ਹੋਰ ਛੋੜ ਦੋ।
ਫਿਰ ਇੱਕ ਹੋਰ ਕਰ ਦੋ।
ਨਹੀਂ, ਇੱਕ ਹੋਰ ਨਾ।
42।
ਹਾਂਜੀ।
42।
ਨਹੀਂ, 42,000 ਦੀ ਤਾਂ ਹਾਂਜੀ।
ਕਰ ਦਈਏ। ਕਰ ਦਈਏ, ਚੱਲ।
ਚਲੋ ਜਾਣ ਦੋ, 42 ਦੀ।
ਹਨਾ, ਜਾਣ ਦੀ, ਹਨਾ।
ਆਪਾਂ ਭੈਣ ਭਰਾ ਖੁਸ਼ ਕਰਨੇ ਆ।
ਠੀਕ ਆ।
ਹਾਂਜੀ।
ਤੇ ਅੱਗੇ ਆ ਗਈ ਸੂਈ ਜਰਸੀ, ਹਨਾ?
ਹਾਂਜੀ, ਸੂਈ ਜਰਸੀ।
ਤਾਜੀ ਤਾਜੀ ਸੂਈ ਆ?
ਹਾਂਜੀ।
ਤੇ ਜਾਂ ਕਿੰਨਾ ਕੁ ਟਾਈਮ ਹੋ ਗਿਆ ਹੋਊ?
ਇਹਨੂੰ ਵੀਰ ਜੀ ਸੂਈ ਨੂੰ 25 ਤੋਂ ਦਿਨ, ਕੋਈ ਇੱਕ ਦੋ ਦਿਨ ਉਧਰ ਉਧਰ ਹੋ ਸਕਦੇ, ਮਹੀਨੇ ਦੇ ਅੱਟੇ ਪੇਟੇ ਲਾਓ ਤੁਸੀਂ।
ਠੀਕ ਆ। ਥਣ ਬੜਾ ਸੋਹਣਾ ਲੱਗਾ ਨੋਕ ਵਾਲਾ, ਹਨਾ?
ਬਹੁਤ ਸੋਹਣਾ ਲੱਗਾ ਜੀ।
ਕਿੰਨਾ ਦੁੱਧ ਮੌਕੇ ਦਾ ਬਾਈ ਹੋਊਗਾ?
ਮੌਕੇ ਦਾ ਦੁੱਧ ਵੀਰ ਜੀ ਇਹ ਥੱਲੇ ਹੈਗਾ ਜੀ 13 ਕਿਲੋ।
13 ਕਿਲੋ?
12 ਕਿਲੋ ਦੀ ਗਾਰੰਟੀ ਦੇ ਦਾਂਗੇ।
12 ਕਿਲੋ ਦੀ ਗਾਰੰਟੀ।
ਹਾਂਜੀ।
ਵਾਹ ਵਾਹ।
ਹਾਂ।
ਤੇ ਚੰਗੀ ਸੋਹਣੀ ਫੱਬੀ ਫੁੱਬੀ, ਹਨਾ?
ਹਾਂਜੀ, ਹਾਂਜੀ।
ਠੀਕ ਆ। ਜਰਸੀ ਆ ਗਈ ਨਾ ਪਿਓਰ?
Jersey, jersey, jersey.
ਠੀਕ ਆ, ਸੂਆ ਦੂਜਾ?
ਹਾਂਜੀ, ਸੂਆ ਦੂਜਾ ਵੀਰ ਜੀ।
ਵਾਹ ਵਾਹ।
ਤੇ ਠੰਡੀ ਧੀਰੀ ਵੀਰ ਜੀ ਫੁੱਲ।
ਵਾਹ।
ਹਾਂ।
ਚਲੋ।
ਹਾਂ।
ਲੈ ਆਓ।
ਠੰਡੀ ਧੀਰੀ ਫੁੱਲ ਜੀ।
ਓਕੇ ਰਿਪੋਰਟ, ਹਨਾ?
ਲਓ ਵੀਰ ਹੋਣਾਂ ਨੂੰ ਇੱਕ ਨਾ।
ਪੂਰੀ ਬਣਦੀ, ਹਨਾ?
ਪੂਰੀ ਬਣਦੀ ਜੀ। ਹਾਂ।
ਠੀਕ ਆ।
ਹਾਂ, ਤੇ ਬਾਕੀ ਐ ਨਿੰਬੂ ਵਾਂਗੂ ਨੁੱਚੜ ਜਾਂਦੀ ਜੀ।
ਨੁੱਚੜ ਜਾਂਦੀ, ਹਨਾ?
ਹਾਂਜੀ, ਹਾਂਜੀ।
ਲਓ ਜੀ ਸੱਜਣੋ, ਪੂਰੀ ਬਣਦੀ ਆ, ਓਕੇ ਰਿਪੋਰਟ ਆ। ਤੇ ਜਰਸੀ ਆ ਗਈ, ਜਿਹਨੂੰ ਪੰਜਾਬ ਵਾਲੀ ਕਹਿ ਦਿੰਦੇ ਆ। ਇੱਕ ਬਰਾਊਨ ਕਲਰ 'ਚ ਹੁੰਦੀ ਆ, ਇੱਕ ਵਾਈਟ ਕਲਰ ਜਾਂ ਸੌਰੀ ਬਲੈਕ ਕਲਰ 'ਚ। ਇਹ ਬਲੈਕ ਦੇ ਵਿੱਚ ਬਰਾਊਨ ਤੇ ਬਲੈਕ ਦਾ ਮਿਕਸ ਆ ਗਿਆ ਨਾ?
ਹਾਂਜੀ, ਹਾਂਜੀ।
ਹਾਂ।
ਇਹ ਕੋਕੋ ਕੋਲੇ ਜੀ ਆ।
ਹਾਂ, ਬਲੈਕ ਤੇ ਬਰਾਊਨ ਦਾ ਦੋਵੇਂ। ਤੇ ਬਾਈ ਜੀ, ਕੀਮਤ ਕੀ ਕਰਦੀ ਇਹਦੀ?
ਕੀਮਤ ਵੀਰ ਜੀ ਮੁੱਲ 42,000 ਕਰਾ ਲਓ।
ਹਾਂ।
ਹਾਂਜੀ।
ਜੀ।
ਤੇ ਪਰ ਲੈਣ ਦੇਣ ਆਪਾਂ ਇੱਕੋ ਗੱਲ ਕਰਨੀ ਜੇ ਵੀਰ ਹੁਣਾਂ, ਇਹ ਚੋਂ 100 ਰੁਪਇਆ ਛੋਟ ਹੀ ਹੋਣੀ ਜੇ।
ਠੀਕ ਆ।
37,000 ਦੀ ਵੀਰ ਜੀ ਵੱਛੀ ਦੇ ਦਾਂਗੇ।
ਵਾਹ, ਓਕੇ, ਹਨਾ?
ਹਾਂਜੀ।
ਬਹੁਤ ਸੋਹਣਾ ਰੇਟ ਕੀਤਾ।
ਹਾਂਜੀ, ਹਾਂਜੀ।
ਸੱਜਣੋ, ਬਹੁਤ ਸੋਹਣਾ ਰੇਟ ਕੀਤਾ ਹੈ। 37,000।
ਬਾਕੀ ਵੀਰ ਜੀ ਰੇਟ ਆਪਣੇ ਵੇਖ ਲਓ, ਬਿਲਕੁਲ ਆਪਣੇ ਲੈਣ ਦੇਣ ਵਾਲੇ ਹੁੰਦੇ ਜੇ। ਹਾਂ।
ਤੇ ਇਹ ਚਾਰ ਪਸ਼ੂ ਆ।
ਹਾਂਜੀ।
ਬਾਈ ਮੰਗੇ ਦੇ ਕੋਲ ਪਿੰਡ ਸੁਰ ਸਿੰਘ ਪਹੁੰਚ ਕੇ ਆਪਣੀ ਖਰੀਦਦਾਰੀ ਕਰਿਓ। ਪਸ਼ੂ ਸਾਰੇ ਦੁਧਾਰੂ ਆ, ਸੋਹਣੇ ਆ, ਚੰਗੇ ਮਿਲਕ ਦੇ ਚੱਲਣ ਵਾਲੇ ਆ। ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।